ਮਹਿਤਪੁਰ ਵਾਰਡ ਨੰਬਰ 5 ਤੋਂ ਕਾਂਗਰਸ ਦੇ ਉਮੀਦਵਾਰ ਸ਼ਵੇਤਾ ਜੇਤੂ ਰਹੀ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਪੱਤਰਕਾਰ ਹਰਪਾਲ ਸਿੰਘ ਜੱਜ ਕਸ਼ਮੀਰ ਸਿੰਘ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਵੱਖ-ਵੱਖ ਸ਼ਹਿਰਾਂ ਤੋਂ ਐਮਸੀ ਦੀਆਂ ਵੋਟਾਂ ਬਹੁਤ ਸ਼ਾਨਦਾਰ ਹੋ ਰਹੀਆਂ ਸੀ। ਅੱਜ ਸੀ ਰਿਜ਼ਲਟ, ਇਸ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸ਼ਹਿਰ ਮਹਿਤਪੁਰ ਵਿਖੇ ਪਹੁੰਚੇ ਸੀ। ਕਾਂਗਰਸ ਦੇ ਉਮੀਦਵਾਰ ਸ਼ਵੇਤਾ ਜੀ ਬਹੁਤ ਵਧੀਆ ਲੀਡ ਲੈ ਕੇ ਇੱਥੋਂ ਜੇਤੂ ਰਹੇ ਹਨ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਉਹਨਾਂ ਦੇ ਪਤੀ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਅੱਜ ਜੀ ਜਿੱਤ ਹੋਈ ਹੈ ਜੀ, ਇਸ ਬਾਰੇ ਕੀ ਕਹਿਣਾ ਹੈ?
ਇਹ ਜਿੱਤ ਜੀ, ਇਹ ਸਾਡੇ ਮਹਿਤਪੁਰ ਦੇ ਜਿੰਨੇ ਵੀ ਐਮਸੀ ਸਾਡੇ ਪਾਰਟੀ ਵਰਕਰ ਸੀਗੇ ਕਾਂਗਰਸ ਪਾਰਟੀ ਦੇ, ਇਹਨਾਂ ਇਕੱਲਿਆਂ ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਇਹਨਾਂ ਦੀ ਮਿਹਨਤ ਬਦੌਲਤ ਅਸੀਂ ਜਿੱਤੇ ਆ। ਔਰ ਸਾਡੇ ਮਾਨਯੋਗ ਐਮਐਲਏ ਸਾਹਿਬ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਇਹਨਾਂ ਦੇ ਆਸ਼ੀਰਵਾਦ ਨਾਲ ਔਰ ਸਾਰੀ ਜਨਤਾ ਨੇ ਸਾਨੂੰ ਜਿਹੜਾ ਪਿਆਰ ਮਿਲਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਿਵੇਂ ਉਮੀਦ ਵੀ ਪਹਿਲਾਂ ਹੋ ਗਈ ਜੀ, ਪਹਿਲਾਂ ਮਨ ਵਿੱਚ ਕਿੱਦਾਂ ਸੀ ਜਦੋਂ ਤੁਸੀਂ 1 ਟੂ 1 ਕਰਨ ਵਾਸਤੇ ਜਿੱਦਾਂ ਆਪਣੇ ਵੋਟਾਂ ਲੈਣ ਵਾਸਤੇ ਜਾਂਦੇ ਸੀ ਤੇ ਉਮੀਦ ਵੋਟਰਾਂ ਦੇ ਮਨ 'ਚ ਕਿੱਦਾਂ ਦੀ ਲੱਗਦੀ ਸੀ?
ਦੇਖੋ ਜੀ, ਮੇਰਾ ਸ਼ੁਰੂ ਤੋਂ ਹੀ ਸਮਾਜ ਸੇਵਾ ਦਾ ਟੀਚਾ ਸੀ। ਸ਼ੁਰੂ ਤੋਂ ਹੀ ਮੈਂ ਆਪਣੇ ਸਮਾਜ ਨਾਲ ਜੁੜਿਆ ਹੋਇਆ ਸੀ। ਇਹ ਜਿਹੜੀ ਜਿੱਤ ਆ, ਮੇਰੀ ਲੇਬਰ ਆ, ਲੇਬਰ ਸਾਰੀ ਜਿਹੜੀ ਮੇਰੇ ਨਾਲ ਜੁੜੇ ਸੀ, ਮੇਰੇ ਭੈਣ ਭਰਾ ਜਿੰਨੇ ਵੀ ਆ, ਸਾਰਿਆਂ ਦੀ ਜਿੱਤ ਆ। ਇਹ ਇਕੱਲੀ ਸ਼ਵੇਤਾ ਦੀ ਜਿੱਤ ਜਾਂ ਮੇਰੀ ਜਿੱਤ ਨਹੀਂ, ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਆ। ਸਾਰੇ ਇਕੱਲੇ ਇਕੱਲੇ ਬੰਦੇ ਦੇ ਜਿੱਤ ਆ ਜੀ ਇਹ, ਜਿਹੜੇ ਸਾਡੇ ਨਾਲ ਆ।
ਠੀਕ ਹੈ ਜੀ, ਹੁਣ ਜਿੱਤ ਹੋਈ ਹੈ ਜੀ, ਕਿੰਨੀ ਵੋਟਾਂ ਦੇ ਆਪਾਂ ਜੇਤੂ ਰਹੇ ਹਾਂ?
ਇਸ ਦੇਖੋ ਜੀ, ਸਾਨੂੰ 161 ਵੋਟਾਂ ਪਈਆਂ ਕਾਂਗਰਸ ਪਾਰਟੀ ਨੂੰ ਤੇ ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਰਹੀ 147 ਵੋਟਾਂ ਲੈ ਕੇ, ਉੱਲੀ ਪਿੱਛੇ ਰਹੀ ਸਾਡੇ ਤੋਂ ਟ੍ਰੇਲਿੰਗ ਤੇ। ਤੇ ਬਾਕੀ ਬੀਜੇਪੀ ਦਾ ਵੀ ਸੀ, ਉਹਦਾ ਮੈਨੂੰ ਪਤਾ ਨਹੀਂ ਜੀ।
ਠੀਕ ਹੈ ਜੀ, ਹੁਣ ਜੀ ਜਿੱਤ ਹੋ ਗਈ ਹੈ ਜੀ, ਪਹਿਲੇ ਨੰਬਰ ਤੇ ਸੋਚੇ ਹੋਣਗੇ ਵਾਰਡ ਵਿੱਚ ਕਿਹੜੇ ਕਿਹੜੇ ਕੰਮ ਤੁਸੀਂ ਮਨ 'ਚ ਸੋਚੇ ਹੋਏ ਨੇ ਜਿਹੜੇ ਹੋਣਗੇ?
ਸਭ ਤੋਂ ਵੱਡੀ ਪ੍ਰੋਬਲਮ ਤਾਂ ਜੀ, ਸਭ ਤੋਂ ਵੱਡੀ ਪ੍ਰੋਬਲਮ ਆ ਕੰਮ ਰੁਕੇ ਹੋਏ ਆ, ਕਿਉਂਕਿ ਅਸੀਂ ਓਪੋਜੀਸ਼ਨ 'ਚ ਬੈਠੇ ਹੋਏ ਆ। ਸਰਕਾਰ ਤੇ ਆਪਣੇ ਆਮ ਆਦਮੀ ਪਾਰਟੀ ਦੀ ਆ। ਹੁਣ ਜਿੱਦਾਂ ਹੀ ਮੇਰੇ ਐਮਸੀ ਸਾਹਿਬ ਜਿੰਨੇ ਵੀ ਮੇਰੇ ਨਾਲ ਆ, ਸਾਰੇ ਹੀ ਸਾਡੇ ਆਪਣੇ ਐਮਸੀ ਆ ਮਹਿਤਪੁਰ ਦੇ, ਤੇ ਉਹ ਜ਼ਿਆਦਾ ਐਕਸਪੀਰੀਅੰਸ ਵਾਲੇ ਆ। ਪੋਲਿਟਿਕਸ ਦਾ ਮੈਨੂੰ ਇੰਨਾ ਗਿਆਨ ਵੀ ਹੈ ਨਹੀਂਗਾ। ਇਹ ਸਿਰਫ ਐਮਸੀ ਸਾਹਿਬ ਹੀ ਆ ਔਰ ਸਾਡੇ ਹੈੱਡ ਜਿਹੜੇ ਸ਼ੇਰੋਵਾਲੀਆ ਸਾਹਿਬ ਆ, ਉਹ ਜਿੱਦਾਂ ਕਰਨਗੇ ਉਦਾਂ ਹੀ ਤਰੱਕੀ ਕਰਾਂਗੇ। ਜਿੱਦਾਂ ਉਹ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦਾ ਇੱਕ ਹੀ ਮੁੱਖ ਉਦੇਸ਼ ਆ ਕਿ ਜਨਤਾ ਦਾ ਸੇਵਾ ਔਰ ਜਨਤਾ ਦਾ ਪਿਆਰ।
ਠੀਕ ਹੈ ਜੀ, ਤੇ ਹੁਣ ਨੌਜਵਾਨ ਪੀੜ੍ਹੀ ਵਾਸਤੇ ਕੀ ਸੋਚਿਆ ਨਵਾਂ ਕਿ ਜਿਹੜੇ ਵਾਰਡ ਵਿੱਚ ਕੰਮ ਹੋਣ ਵਾਲੇ?
ਉਹ ਦੇਖੋ ਜੀ, ਇਹ ਸਿਰਫ ਇੱਕ ਸਾਲ ਲਈ ਆ, ਇਹ ਓਪੋਜੀਸ਼ਨ 'ਚ ਹੀ ਬੈਠੇ ਹੋਏ ਆ, ਹਜੇ ਤਾਂ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਠੀਕ ਹੈ ਜੀ, ਠੀਕ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਆ ਸ਼ਵੇਤਾ ਜੀ ਨਾਲ, ਉਹਨਾਂ ਦਾ ਕੀ
ਬਹੁਤ ਮੈਨੂੰ ਖੁਸ਼ੀ ਹੋਈ ਕਿ ਮੇਰੇ ਭੈਣ ਭਰਾਵਾਂ ਨੇ, ਜਿਹੜੇ ਮੇਰੇ ਐਮਸੀ ਵੀਰ ਸੀ ਤੇ ਜਿਹੜੇ ਸਾਡੇ ਮਾਣਯੋਗ ਹੈ ਸਾਡੇ ਜਿਹੜੇ ਐਮਐਲਏ ਸਰ, ਉਹਨਾਂ ਨੇ ਬੜੇ ਵਿਸ਼ਵਾਸ ਦੇ ਨਾਲ ਸਾਨੂੰ ਮੌਕਾ ਦਿੱਤਾ। ਔਰ ਹੁਣ ਅਸੀਂ ਇਹੀ ਟਰਾਈ ਕਰਨਾ ਸੀ ਜਨਤਾ ਦੇ ਉਹਨਾਂ ਤੇ ਪੂਰੇ ਵਿਸ਼ਵਾਸ ਤੇ ਖਰੇ ਉਤਰੀਏ ਔਰ ਜਿੱਦਾਂ ਜਿੱਦਾਂ ਉਹ ਸਾਨੂੰ ਗਾਈਡ ਕਰਨਗੇ, ਜਿਹੜੇ ਸਾਡੇ ਐਮਸੀ ਭਰਾ ਹੈ ਤੇ ਸਾਡੇ ਸ਼ੇਰੋਂ ਵਾਲੇ ਹੈ ਜੀ, ਅਸੀਂ ਉੱਦਾਂ ਉੱਦਾਂ ਕਰਨ ਦਾ ਕੋਸ਼ਿਸ਼
ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਅੱਜ ਅਸੀਂ ਸ਼ਹਿਰ ਮਹਿਤਪੁਰ ਵਿਖੇ ਪਹੁੰਚੇ ਸੀ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.